ਤੇ ਸਾਰੇ ਦੇਸ਼ਾਂ ਦੇ ਨਾਲੋਂ ਸਭ ਤੋਂ ਜ਼ਿਆਦਾ ਜਿੱਥੇ climate change ਦਾ ਅਸਰ ਹੋ ਰਿਹਾ ਹੈ ਜਾਂ ਹੋਣਾ ਵੀ ਹੈ, ਉਹ ਇੰਡੀਆ ਹੈ। ਚਾਹੇ ਅਮਰੀਕਾ ਵਾਲੇ ਵਾਤਾਵਰਨ ਖਰਾਬ ਕਰਨ, ਚਾਹੇ ਨਿਊਜ਼ੀਲੈਂਡ ਵਾਲੇ ਕਰਨ, ਚਾਹੇ ਸਾਊਥ ਅਫਰੀਕਾ ਵਾਲੇ ਕਰਨ, ਪਰ ਉਸ ਚੀਜ਼ ਦਾ ਸਭ ਤੋਂ ਵੱਧ ਅਸਰ ਜਿਸ ਦੇਸ਼ ਦੇ ਉੱਪਰ ਹੋਣਾ ਹੈ, ਉਹ ਇੰਡੀਆ ਹੈ। ਜਿੰਨਾ ਆਪਾਂ ਖਰਚਾ ਬਾਅਦ ਦੇ ਵਿੱਚ ਕਰਦੇ ਹਾਂ ਉਹ ਚੀਜ਼ ਨੂੰ ਕਲੀਅਰ ਕਰਨ ਦੇ ਲਈ, ਲੋਕਾਂ ਨੂੰ ਰੈਸਕਿਊ ਕਰਨ ਦੇ ਲਈ ਜਾਂ ਹਰਜਾਨੇ ਦੇਣ ਦੇ ਲਈ, ਜੇਕਰ ਇੰਨਾ ਹੀ ਖਰਚਾ ਹੜ੍ਹਾਂ ਤੋਂ ਪਹਿਲਾਂ ਕਰ ਦਿੱਤਾ ਜਾਵੇ। ਪੰਜਾਬ ਇਸ ਵਾਰ ਫਿਰ ਹੜ੍ਹਾਂ ਦੀ ਮਾਰ ਨੂੰ ਝੱਲ ਰਿਹਾ ਹੈ ਤੇ ਅਜਿਹਾ ਤਕਰੀਬਨ ਪਿਛਲੇ ਚਾਰ ਪੰਜ ਸਾਲਾਂ ਤੋਂ ਲਗਾਤਾਰ ਹੋ ਰਿਹਾ ਹੈ। ਜਦੋਂ ਪੰਜਾਬ ਦੇ ਇੱਕ ਏਰੀਏ ਦੇ ਵਿੱਚ ਲਗਾਤਾਰ ਫਲੱਡ ਆਉਂਦੇ ਨੇ ਤੇ ਹਰ ਸਾਲ ਉੱਥੇ ਨੁਕਸਾਨ ਹੋਣਾ ਸ਼ੁਰੂ ਹੋ ਗਿਆ ਹੈ। ਦੁਨੀਆ ਦੇ ਵਿੱਚ ਲਗਭਗ ਦੋ ਸੌ ਪਲੱਸ ਦੇਸ਼ ਨੇ ਤੇ ਸਾਰੇ ਦੇਸ਼ਾਂ ਦੇ ਨਾਲੋਂ ਸਭ ਤੋਂ ਜ਼ਿਆਦਾ ਜਿੱਥੇ climate change ਦਾ ਅਸਰ ਹੋ ਰਿਹਾ ਹੈ ਜਾਂ ਹੋਣਾ ਵੀ ਹੈ, ਉਹ ਇੰਡੀਆ ਹੈ। ਚਾਹੇ ਅਮਰੀਕਾ ਵਾਲੇ ਵਾਤਾਵਰਨ ਖਰਾਬ ਕਰਨ, ਚਾਹੇ ਨਿਊਜ਼ੀਲੈਂਡ ਵਾਲੇ ਕਰਨ, ਚਾਹੇ ਸਾਊਥ ਅਫਰੀਕਾ ਵਾਲੇ ਕਰਨ, ਪਰ ਉਸ ਚੀਜ਼ ਦਾ ਸਭ ਤੋਂ ਵੱਧ ਅਸਰ ਜਿਸ ਦੇਸ਼ ਦੇ ਉੱਪਰ ਹੋਣਾ ਹੈ, ਉਹ ਇੰਡੀਆ ਹੈ, ਕਿਉਂਕਿ ਇੰਡੀਆ ਇੱਕ ਖਾਸ ਜਗ੍ਹਾ ਤੇ ਲੋਕੇਟ ਕਰਦਾ ਹੈ। ਹੁਣ ਤੁਸੀਂ ਇੱਥੇ ਜਾਪਾਨ ਨੂੰ ਕੰਪੇਅਰ ਕਰਕੇ ਦੇਖੋ। ਵੈਸੇ ਕੰਪੇਅਰ ਕਰਨਾ ਬਣਦਾ ਤਾਂ ਨਹੀਂ, ਪਰ ਆਪਾਂ ਕਰਕੇ ਦੇਖਦੇ ਹਾਂ ਕਿ ਜਾਪਾਨ ਦੇ ਵਿੱਚ ਸੁਨਾਮੀਆਂ ਆਉਣੀਆਂ, ਹੜ੍ਹ ਆਉਣੇ ਇੱਕ ਨਾਰਮਲ ਗੱਲ ਹੈ। ਇੰਡੀਆ ਦੇ ਵਿੱਚ ਤਾਂ ਕਿਤੇ ਕਿਤਾ ਹੀ ਭੁਚਾਲ ਆਉਂਦਾ ਹੈ, ਜਾਪਾਨ ਦੇ ਵਿੱਚ ਤਾਂ ਕੋਈ ਦਿਨ ਸੁੱਕਾ ਜਾਂਦਾ ਹੀ ਨਹੀਂ ਜਿਸ ਦਿਨ ਉੱਥੇ ਭੁਚਾਲ ਨਾ ਆਉਂਦਾ ਹੋਵੇ। ਜਾਪਾਨ ਦੇ ਵਿੱਚ ਕੋਈ ਸੁਨਾਮੀ ਆਉਣੀ ਹੋਵੇ, ਕਿਸੇ ਵੀ ਤਰ੍ਹਾਂ ਦੀ ਕੋਈ ਹੋਰ ਆਪਦਾ ਆਉਣੀ ਹੋਵੇ, ਉੱਥੋਂ ਦਾ ਸਿਸਟਮ ਇੱਕ ਹਫ਼ਤਾ ਪਹਿਲਾਂ ਹੀ ਉੱਥੋਂ ਦੀ ਜਿਹੜੀ ਪਬਲਿਕ ਹੈ ਉਸ ਨੂੰ ਅਵੇਅਰ ਕਰ ਦਿੰਦਾ ਹੈ ਕਿ ਫਲਾਨੀ ਜਗ੍ਹਾ ਤੋਂ ਭਾਈ ਤੁਸੀਂ ਦੂਰ ਰਹੋ, ਉੱਥੇ ਸੁਨਾਮੀ ਦਾ ਖਤਰਾ ਹੈ, ਇੰਨੀ ਤਰੀਕ ਨੂੰ ਇੰਨੇ ਵਜੇ। ਕਿਸੇ ਵੀ ਤਰ੍ਹਾਂ ਦੀ ਹੋਰ ਕੁਦਰਤੀ ਆਫਤ ਆਉਣੀ ਹੋਵੇ, ਵੋਲਕੀਨੋ ਫਟਣਾ ਹੋਵੇ, ਤਾਂ ਜਾਪਾਨ ਦੀ ਸਰਕਾਰ ਇੱਕ ਹਫ਼ਤਾ ਪਹਿਲਾਂ ਹੀ ਆਪਣੇ ਨਾਗਰਿਕਾਂ ਨੂੰ ਉਸ ਜਗ੍ਹਾ ਤੋਂ ਹਟਾ ਦਿੰਦੀ ਹੈ ਜਾਂ ਫਿਰ ਇੰਨੇ ਟਾਈਮ ਦੇ ਵਿੱਚ ਵਿੱਚ ਉਹ ਉਦਾਂ ਦੇ ਪ੍ਰਬੰਧ ਕਰ ਦਿੰਦੀ ਹੈ ਤਾਂ ਕਿ ਉਸ ਚੀਜ਼ ਦਾ ਨੁਕਸਾਨ ਨਾ ਹੋਵੇ ਪਬਲਿਕ ਦੇ ਉੱਪਰ। ਜਾਪਾਨ ਨੇ ਸੰਨ ਦੋ ਹਜ਼ਾਰ ਗਿਆਰਾਂ ਦੇ ਵਿੱਚ ਬਹੁਤ ਵੱਡੀ ਸੁਨਾਮੀ ਦੀ ਮਾਰ ਝੱਲੀ ਸੀ। ਉਦੋਂ ਇਸ ਦੇਸ਼ ਦਾ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ ਸੀ। ਉਸ ਸਮੇਂ ਜਾਪਾਨ ਦੀ ਸਰਕਾਰ ਨੇ ਇਹ ਤਰਾਸਦੀ ਤੋਂ ਬਹੁਤ ਚੀਜ਼ਾਂ ਸਿੱਖੀਆਂ। ਉਹਨਾਂ ਨੇ ਤਿੰਨ ਸੌ ਪਚਾਨਵੇਂ ਕਿਲੋਮੀਟਰ ਲੰਬੀ ਇੱਕ ਸਮੁੰਦਰ ਦੇ ਕਿਨਾਰੇ ਕੰਧ ਖੜੀ ਕਰ ਦਿੱਤੀ ਤੇ ਇਹ ਕੰਧ ਦੀ ਉਚਾਈ ਰੱਖੀ ਗਈ ਪੰਦਰਾਂ ਮੀਟਰ, ਤਾਂ ਕਿ ਵੱਡੀਆਂ ਤੋਂ ਵੱਡੀਆਂ ਸਮੁੰਦਰੀ ਲਹਿਰਾਂ ਨੂੰ, ਸੁਨਾਮੀਆਂ ਨੂੰ ਇਹ ਕੰਧ ਚੰਗੀ ਤਰ੍ਹਾਂ ਦੇ ਨਾਲ ਕੰਟਰੋਲ ਕਰ ਸਕੇ ਬਿਨਾਂ ਕਿਸੇ ਨੁਕਸਾਨ ਤੋਂ। ਤੇ ਇਸ ਕੰਧ ਦੇ ਜਸਟ ਪਿੱਛੇ ਜਾਪਾਨ ਦੀ ਸਰਕਾਰ ਨੇ ਨੱਬੇ ਲੱਖ ਦਰਖਤ ਲਗਾ ਦਿੱਤੇ। ਜਦੋਂ ਇੰਨੇ ਜ਼ਿਆਦਾ ਦਰਖਤ ਲੱਗ ਗਏ, ਉਹਨਾਂ ਦੇ ਨਾਲ ਵਾਤਾਵਰਣ ਦੇ ਵਿੱਚ ਸੁਧਾਰ ਹੋਇਆ, ਆਕਸੀਜਨ ਦੀ ਕਮੀ ਪੂਰੀ ਹੋਈ। ਤੀਜਾ ਦਰਖਤਾਂ ਦਾ ਫਾਇਦਾ ਇਹ ਹੈ ਕਿ ਮੰਨ ਲਓ ਸੁਨਾਮੀ ਬਹੁਤ ਜ਼ਿਆਦਾ ਚੜ੍ਹ ਕੇ ਆ ਜਾਂਦੀ ਹੈ, ਉਹ ਕੰਧ ਨੂੰ ਵੀ ਕ੍ਰਾਸ ਕਰ ਦਿੰਦੀ ਹੈ ਤੇ ਸੁਨਾਮੀ ਦਾ ਪਾਣੀ ਜਿਵੇਂ ਹੀ ਕੰਧ ਨੂੰ ਕ੍ਰਾਸ ਕਰਕੇ ਇਹ ਦਰਖਤਾਂ ਦੇ ਕੋਲ ਪਹੁੰਚਦਾ ਹੈ, ਜਿਹੜੇ ਨੱਬੇ ਲੱਖ ਦਰਖਤ ਜਾਪਾਨ ਦੀ ਸਰਕਾਰ ਨੇ ਲਗਾਏ ਨੇ, ਤਾਂ ਇਹ ਪਾਣੀ ਦੀ ਸਪੀਡ ਸਲੋ ਹੋ ਜਾਵੇਗੀ। ਪਾਣੀ ਚਾਹੇ ਕਿੰਨੀ ਵੀ ਜ਼ਿਆਦਾ ਮਗਰੋਂ ਸਪੀਡ ਦੇ ਵਿੱਚ ਕਿਉਂ ਨਾ ਆਉਂਦਾ ਹੋਵੇ, ਇਹ ਦਰਖਤ ਉਸ ਦੀ ਸਪੀਡ ਨੂੰ ਸਲੋ ਕਰ ਦੇਣਗੇ। ਇੰਡੀਆ ਦੇ ਵਿੱਚ ਆਪਾਂ ਸੁਣ ਰਹੇ ਹਾਂ ਕਿ ਪਿਛਲੇ ਪੰਜਾਹ ਸਾਲਾਂ ਤੋਂ ਬਾਅਦ ਤਕਰੀਬਨ ਇੰਨਾ ਪਾਣੀ ਚੜ੍ਹਿਆ ਹੈ ਜਿੰਨਾ ਇਸ ਵਾਰ ਆਇਆ ਹੈ, ਤੇ ਪਿਛਲੇ ਚਾਰ ਪੰਜ ਸਾਲਾਂ ਤੋਂ ਤਾਂ ਲਗਾਤਾਰ ਪੰਜਾਬ ਦੇ ਵਿੱਚ ਹੜ੍ਹ ਵਰਗੀ ਸਥਿਤੀ ਬਣਦੀ ਹੈ ਇਹਨਾਂ ਦਿਨਾਂ ਦੇ ਵਿੱਚ। ਪੰਜਾਹ ਸਾਲਾਂ ਦੇ ਵਿੱਚ ਨਾ ਹੋਇਆ ਤਾਂ ਪਿਛਲੇ ਚਾਰ ਪੰਜ ਸਾਲਾਂ ਤੋਂ ਤਾਂ ਇਹ ਚੀਜ਼ ਦੇ ਉੱਪਰ ਧਿਆਨ ਦਿੱਤਾ ਹੀ ਜਾ ਸਕਦਾ ਸੀ ਕਿ ਪਾਣੀ ਦੀ ਮਾਰ ਕਿਹੜੇ ਏਰੀਏ ਦੇ ਵਿੱਚ ਜ਼ਿਆਦਾ ਹੈ, ਉੱਥੇ ਕਿੱਦਾਂ ਦੇ ਆਪਾਂ ਪ੍ਰਬੰਧ ਕਰਕੇ ਰੱਖੀਏ। ਜਦ ਕਿ ਇਹ ਕੁਦਰਤੀ ਆਫਤਾਂ ਨੇ, ਇਹਨਾਂ ਦੇ ਨਾਲ ਲੜਿਆ ਨਹੀਂ ਜਾ ਸਕਦਾ, ਸਿਰਫ ਇਹਨਾਂ ਦਾ ਰਾਹ ਹੀ ਚੇਂਜ ਕੀਤਾ ਜਾ ਸਕਦਾ ਹੈ। ਇਸ ਤੋਂ ਇਲਾਵਾ ਇਨਸਾਨ ਦੇ ਵੱਸ ਵਿੱਚ ਕੋਈ ਜ਼ਿਆਦਾ ਨਹੀਂ ਹੁੰਦਾ। ਜਿੰਨਾ ਆਪਾਂ ਖਰਚਾ ਬਾਅਦ ਦੇ ਵਿੱਚ ਕਰਦੇ ਹਾਂ ਉਹ ਚੀਜ਼ ਨੂੰ ਕਲੀਅਰ ਕਰਨ ਦੇ ਲਈ, ਲੋਕਾਂ ਨੂੰ ਰੈਸਕਿਊ ਕਰਨ ਦੇ ਲਈ ਜਾਂ ਹਰਜਾਨੇ ਦੇਣ ਦੇ ਲਈ। ਜੇਕਰ ਇੰਨਾ ਹੀ ਖਰਚਾ ਹੜ੍ਹਾਂ ਤੋਂ ਪਹਿਲਾਂ ਕਰ ਦਿੱਤਾ ਜਾਵੇ, ਪੱਕੀਆਂ ਨਹਿਰਾਂ ਬਣਾ ਦਿੱਤੀਆਂ ਜਾਣ, ਸੂਏ ਬਣਾ ਦਿੱਤੇ ਜਾਣ, ਇਦਾਂ ਦਾ ਫਲੱਡ ਸਿਸਟਮ ਡਿਜ਼ਾਈਨ ਕੀਤਾ ਜਾਵੇ ਕਿ ਜਿਸ ਦੇ ਨਾਲ ਪਾਣੀ ਦੀ ਮਾਰ ਨਾ ਪਵੇ ਪਿੰਡਾਂ ਨੂੰ, ਨਾ ਹੀ ਫਿਰ ਗਵਰਨਮੈਂਟ ਨੂੰ ਮੁਆਵਜ਼ੇ ਦੇਣ ਦੀ ਲੋੜ ਹੈ ਤੇ ਨਾ ਹੀ ਰਾਹਤ ਪੈਕੇਜ ਦੇਣ ਦੀ ਲੋੜ ਹੈ। ਨਹੀਂ ਤਾਂ ਹਰ ਵਾਰ ਉਹੀ ਗੱਲ ਹੁੰਦੀ ਹੈ ਜਦੋਂ ਹੜ੍ਹ ਆਉਂਦੇ ਨੇ ਕਿ ਵਿਹੜੇ ਆਈ ਜੰਨ ਬੰਨੋ ਕੁੜੀ ਦੇ ਕੰਨ। ਜਦੋਂ ਸਾਰਾ ਪਾਣੀ ਚੜ ਜਾਂਦਾ ਹੈ, ਸਭ ਕੁਝ ਓਵਰ ਕੰਟਰੋਲ ਹੋ ਜਾਂਦਾ ਹੈ, ਉਦੋਂ ਪਲੈਨਿੰਗ ਸ਼ੁਰੂ ਹੁੰਦੀ ਹੈ ਕਿ ਹੜ੍ਹਾਂ ਤੋਂ ਬਚਾਅ ਕਿਵੇਂ ਕਰਨਾ ਹੈ। ਇਹ ਹਰ ਵਾਰ ਦੀ ਗੱਲ ਹੋ ਚੁੱਕੀ ਹੈ। ਅੱਗੇ ਵੀ ਮੌਸਮ ਇਦਾਂ ਹੀ ਖਰਾਬ ਰਹਿਣਾ ਹੈ ਪੰਜਾਬ ਦੇ ਵਿੱਚ, ਖਾਸ ਕਰ ਇੰਡੀਆ ਦੇ ਵਿੱਚ। ਸਭ ਤੋਂ ਜ਼ਿਆਦਾ ਕਲਾਈਮੇਟ ਚੇਂਜ ਦੀ ਮਾਰ ਇੰਡੀਆ ਨੂੰ ਹੀ ਝੱਲਣੀ ਪੈਣੀ ਹੈ। ਸਾਨੂੰ ਆਪਾਂ ਨੂੰ ਅਵੇਅਰ ਹੋਣਾ ਪੈਣਾ ਹੈ ਕਿ ਅੱਗੇ ਅਸੀਂ ਆਪਣਾ ਬਚਾਅ ਕਿਵੇਂ ਕਰਨਾ ਹੈ। ਮੌਸਮ ਹਰ ਸਾਲ ਬਦਲ ਰਹੇ ਨੇ। ਜਿੱਥੇ ਗਰਮੀ ਪੈ ਰਹੀ ਹੈ, ਉੱਥੋਂ ਅੱਤ ਤੋਂ ਜ਼ਿਆਦਾ ਗਰਮੀ ਪੈ ਰਹੀ ਹੈ। ਜਿੱਥੇ ਠੰਡ ਪੈ ਰਹੀ ਹੈ, ਉੱਥੇ ਅੱਤ ਤੋਂ ਜ਼ਿਆਦਾ ਠੰਡ ਪੈਣੀ ਸ਼ੁਰੂ ਹੋ ਗਈ। ਜਿੱਥੇ ਬਾਰਿਸ਼ ਪੈਣੀ ਸ਼ੁਰੂ ਹੋ ਜਾਂਦੀ ਹੈ, ਉੱਥੇ ਅੱਤ ਤੋਂ ਜ਼ਿਆਦਾ ਬਾਰਿਸ਼ ਪਈ ਜਾਂਦੀ ਹੈ। ਇੱਥੇ ਮੌਸਮ ਲਗਾਤਾਰ ਇੱਦਾਂ ਹੀ ਵਿਗੜਨੇ ਨੇ। ਇੱਥੇ ਬਚਾਅ ਕਰਨਾ ਪੈਣਾ ਹੈ ਸਰਕਾਰਾਂ ਤੇ ਆਪਾਂ ਨੂੰ ਰਲ ਕੇ। ਅਗਲੀ ਵਾਰ ਅਜਿਹੀ ਕੋਈ ਸਿਚੁਏਸ਼ਨ ਨਾ ਬਣੇ, ਅਜਿਹਾ ਕੁਝ ਨਾ ਬਣੇ। ਸਰਕਾਰਾਂ ਨੂੰ ਵੀ ਇਸ ਚੀਜ਼ ਦੇ ਉੱਪਰ ਧਿਆਨ ਦੇਣ ਦੀ ਲੋੜ ਹੈ ਕਿ ਢੁਕਵੇਂ ਪ੍ਰਬੰਧ ਪਹਿਲਾਂ ਹੀ ਕਰ ਲਏ ਜਾਣ।